ਸਰਪੰਚ ਸਾਹਿਬ, ਪਿੰਡ ਦੀ ਢਾਣੀ ਤੋਂ।
ਤੁਹਾਨੂੰ ਵੀ ਬਹੁਤ ਜ਼ਿਆਦਾ ਹਰੇਕ ਜਗ੍ਹਾ ਤੇ ਸ਼ਿਰਕਤ ਕਰਦੇ ਹੋ ਔਰ ਬਹੁਤ ਬਹੁਤ ਹੀ ਜ਼ਿਲ੍ਹਾ ਫਾਜ਼ਿਲਕਾ ਦੀ ਪੰਜਾਬ 'ਚ
ਨਹੀਂ, ਬਹੁਤ ਸੇਵਾ ਕਰਦੇ ਆ ਜੀ, ਬਹੁਤ ਜ਼ਿਆਦਾ। ਹਰੇਕ ਟੂਰਨਾਮੈਂਟ ਤੇ ਸਾਥ ਦੇਣਾ ਇਹਨਾਂ ਨੇ।
ਤੁਹਾਡੇ ਸਾਰਿਆਂ ਦੇ ਸਹਿਯੋਗ ਤੋਂ ਬਿਨਾਂ ਥੋੜ੍ਹਾ ਕੁਝ ਕਰ ਸਕਦੇ ਹਾਂ।
ਪੰਜਾਬ ਲੈਵਲ ਤੇ ਤੁਹਾਡਾ ਧੰਨਵਾਦ।
ਤੁਸੀਂ ਆਸ਼ੀਰਵਾਦ ਦਿੰਦੇ ਹੋ ਤਾਂ ਅੱਗੇ ਵਧ ਰਹੇ ਹਾਂ।
ਬਹੁਤ ਸਮਾਜ ਨੂੰ ਤੁਹਾਡਾ ਵੀ ਆਸ਼ੀਰਵਾਦ ਬਹੁਤ ਮਿਲਦਾ ਜੀ।
Thank you ਜੀ, thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਰੇਕ ਟੂਰਨਾਮੈਂਟ ਤੇ ਇਹਨਾਂ ਨੇ ਸਾਥ ਦੇਣਾ ਹੈ। ਸਕੂਲ ਜਾਂ ਬੱਚਿਆਂ ਲਈ ਵੈਸੇ ਵੀ ਕੋਈ ਲੱਗੀ ਹੈ ਅਸੀਂ ਕਰਾਂਗੇ।
ਜਿੰਨੀ ਤਾਰੀਫ ਕੀਤੀ ਜਾਵੇ ਤੁਹਾਡੀ ਘੱਟ ਹੀ ਆ ਜੀ। ਸਾਡੇ ਪਿੰਡ ਨੂੰ ਤੁਸੀਂ ਇੱਕ ਹਿਸਾਬ ਨਾਲ ਗੋਦ ਲਿਆ ਹੋਇਆ। ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਗੱਲ ਆ ਜੀ। ਉਹ ਸਾਡੇ ਲਈ ਬਵੰਡਰ ਆਇਆ ਸੀ, ਉਦੋਂ ਵੀ ਤੁਸੀਂ ਪਹਿਲ ਦੇ ਆਧਾਰ ਤੇ ਖੜੇ ਹੋ। ਬਹੁਤ ਧੰਨਵਾਦ ਤੁਹਾਡਾ।
ਜੀ ਮੁਸੀਬਤ ਕਿਸੇ ਤੇ ਆਵੇ ਨਾ, ਜੇ ਦੁੱਖ ਵਿੱਚ ਸਾਥ ਨਾ ਦਿੱਤਾ ਤਾਂ ਫਿਰ ਸੁੱਖ ਤੇ ਜਾਣ ਦਾ ਫਾਇਦਾ ਨਹੀਂ।
ਹਾਂਜੀ, ਤੁਸੀਂ ਬਹੁਤ ਸਾਥੀ ਹੋ ਤੁਸੀਂ।
ਹੋਰ ਤੁਸੀਂ ਠੀਕ ਹੋ?
ਵਧੀਆ ਜੀ।
ਸਹੀ ਚਲਦੀ ਪਈ ਜੋਬ ਵਗੈਰਾ?
ਹਾਂਜੀ, ਹਾਂ, ਚੱਲਦੀ ਆ।